ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੌਕੇ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਮੌੜ ਮੰਡੀ ਵੀ ਹੈ ਤੇ ਰਾਮਪੁਰਾ ਵੀ ਇਹਦੇ ਨੇੜੇ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਵੀ ਕਰਦਾ ਤੇ ਨਾਲ ਪੱਕੇ ਪਸ਼ੂ ਦੁੱਧ ਤੇ ਵੀ ਲਾ ਕੇ ਰੱਖਦਾ। ਅੱਜ ਤਿੰਨ ਗਾਵਾਂ ਵਿਕਰੀ ਵਾਲੀਆਂ ਸੀ ਇਸ ਵੀਰ ਕੋਲ। ਤਿੰਨੇ ਹੀ ਗਾਵਾਂ ਤੁਹਾਨੂੰ ਢਾਂਚਿਆਂ ਤੋਂ ਵੀ ਪਸੰਦ ਆ ਜਾਣੀਆਂ, ਥਣ ਹਵਾਨੇ ਵਾਲੇ ਪੱਖ ਤੋਂ ਵੀ ਪਸੰਦ ਆ ਜਾਣੀਆਂ। ਦੋ ਗੱਭਣ ਖੜੀਆਂ, ਥੋੜੇ ਦਿਨ ਹਜੇ ਲੈਂਦੀਆਂ, ਪਰ ਇੱਕ ਬਿਲਕੁਲ ਹੀ ਤਾਜ਼ੀ ਸੂਈ, ਹਜੇ ਕੁਛ ਮਿੰਟ ਪਹਿਲਾਂ ਸੂ ਕੇ ਹਟੀ ਹੈ। ਤੇ ਇਹਦੇ ਨਾਲ ਖਾਸ ਗੱਲ ਇੱਕ ਇਹ ਵੀ ਹੋ ਗਈ ਵੀ ਇਹਨੇ ਵੱਛੀ ਨੂੰ ਜਨਮ ਦਿੱਤਾ। ਸੋ ਨਗ ਦੋਸਤੋ ਤਿੰਨ ਅੱਜ ਦੀ ਵੀਡੀਓ ਦੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਵੀ ਜੱਚਦਾ ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ ਤੇ ਜ਼ਰੂਰ ਆ ਕੇ ਕਰਿਓ। ਹਾਂ, ਇੱਕ ਗੱਲ ਹੈ ਵੀ ਗਰਮੀ ਦੀ ਰੁੱਤ ਹੈ ਤਾਂ ਭਾਅ ਤੁਹਾਨੂੰ ਹੁਣ ਉਸ ਹਿਸਾਬ ਤੇ ਮਿਲਣ ਲੱਗ ਜਾਣਗੇ। ਚੰਗੀਆਂ ਗਾਵਾਂ ਸਿਆਲਾਂ 'ਚ ਖਰੀਦਦੇ ਆ ਤਾਂ ਮਹਿੰਗੀਆਂ ਮਿਲਦੀਆਂ, ਗਰਮੀ 'ਚ ਖਰੀਦ ਲੈਂਦੇ ਆ ਥੋੜਾ ਬਹੁਤਾ ਦੁੱਧ ਤੇ ਉਹ ਜ਼ਰੂਰ ਫਰਕ ਪੈ ਸਕਦਾ, ਪਰ ਜੇ ਚੰਗੀ ਸੰਭਾਲ ਕਰਦੇ ਹੋ ਤਾਂ ਤੁਹਾਨੂੰ ਰੇਟ ਵੱਲੋਂ ਜ਼ਰੂਰ ਪੜਤਾ ਜਿਹੜਾ ਉਹ ਪੈ ਜਾਂਦਾ। ਸੋ ਆਓ ਮਿਲੀਏ ਬਾਈ ਨੂੰ, ਸੂਈ ਸਵਾਈ ਗਾਂ ਤੋਂ ਸ਼ੁਰੂਆਤ ਕਰਾਂਗੇ, ਉਦੋਂ ਬਾਅਦ ਚ ਦੋ ਇਹ ਗੱਭਣ ਗਾਵਾਂ ਤੁਹਾਨੂੰ ਦਿਖਾਊਂਗਾ। ਪਹਿਲਾਂ ਇਸ ਗਾਂ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਨੀ ਅੱਜ ਦੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਬਲਜਿੰਦਰ ਸਿੰਘ ਜੀ।
ਬਲਜਿੰਦਰ ਬਾਈ, ਰੂਟੀਨ ਚ ਲਈ ਆਉਣੇ ਹੋ ਪਸ਼ੂ?
ਹਾਂਜੀ ਬਾਈ, ਆਉਂਦੇ ਆ ਜੀ ਹੁਣ।
ਗਾਵਾਂ ਹੀ ਲਿਆਉਣੇ ਹੋ ਕਿ ਮੱਝ ਵੀ ਆ ਜਾਂਦੀ?
ਨਹੀਂ, ਗਾਵਾਂ ਹੀ ਹੁੰਦੀਆਂ ਜੀ।
ਗਾਵਾਂ ਹੁੰਦੀਆਂ।
ਹਾਂਜੀ।
ਪਹਿਲਾਂ ਵੀ ਵੀਡੀਓ ਬਣਾਈਆਂ, ਅੱਜ ਵੀ ਸਾਫ ਸੁਥਰੀਆਂ ਗਾਵਾਂ, ਮਤਲਬ ਚੰਗੀ ਗਾਂ ਦੀ ਮੇਰੇ ਖਿਆਲ ਚ ਗਾਹਕੀ ਆਪਣੇ ਕੋਲ ਜ਼ਿਆਦਾ ਨਾ।
ਹਾਂਜੀ ਬਾਈ, ਆਪਾਂ ਬਰੀਡ ਵਾਲੀਆਂ ਗਾਵਾਂ ਹੀ ਲੈਂਦੇ ਆ ਜ਼ਿਆਦਾ, ਕ੍ਰਾਸ ਬਰੀਡ ਘੱਟ ਲੈਂਦੇ ਆਗੇ, ਕਦੇ ਕਦੇ ਭਾਵੇਂ ਲੈ ਲਈਏ।
ਠੀਕ ਹੈ।
ਹਾਂ, ਉਹ ਵੀ ਬਈ 20-25 ਕਿਲੋ ਤੋਂ ਉੱਪਰ ਵਾਲੀ ਵੀ ਲੈਂਦੇ ਆਗੇ।
ਠੀਕ ਹੈ।
ਜ਼ਿਆਦਾ ਆਪਣੇ ਕੋਲੇ HF ਹੀ ਹੁੰਦੀਆਂ।
ਜਿਹੜੀ ਪਹਿਲੇ ਨੰਬਰ ਤੇ ਗਾਂ ਸੂਈ ਤਾਂ ਹੋਣੀ ਲੱਗਦੀ ਏ।
ਇਹਨੂੰ ਜੀ 20-25 ਮਿੰਟ ਹੋ ਗਏ ਸੂਈ ਨੂੰ, ਤੁਹਾਡੇ ਆਉਣ ਤੋਂ ਪਹਿਲਾਂ ਹੀ ਸੁਬਾਹ ਦਾ ਇਹ ਤੁਹਾਨੂੰ ਦੱਸਿਆ ਵੀ ਗੱਭਣ ਦੀ ਵੀਡੀਓ ਬਣਾਉਣੀ ਆ, 20 ਕੁ ਮਿੰਟ ਹੋਇਆ ਸੂਈ ਨੂੰ।
ਠੀਕ ਹੈ। ਬੱਚਾ ਵੱਛੀ ਦੇਤੀ ਬਾਈ ਇਹਨੇ?
ਹਾਂ, ਬੱਸੀ ਬਹੁਤ ਸੋਹਣੀ ਦਿੱਤੀ ਆ ਜੀ।
ਠੀਕ ਹੈ।
ਹਾਂਜੀ।
ਬਲਜਿੰਦਰ ਬਾਈ, ਕਿੰਨਵਾਂ ਸੂਆ ਗਾਂ ਇਹ?
ਇਹ ਜੀ ਦੂਜਾ ਸੂਆ ਸੂੰਦੀ ਆ, ਦੰਦੋਂ ਛੇ ਦੰਦ ਆ।
ਰੇਟ ਇਹਦਾ ਕੀ ਰੱਖਦੇ ਹੋ?
ਰੇਟ ਇਹਦਾ ਬਾਈ ਜੀ 1,28,000 ਰੁਪਈਆ।
ਤੋਰ ਦਈਏ ਇਹਨੂੰ ਆਪਾਂ।
ਹਾਂਜੀ।
ਦੋਸਤੋ, ਰੇਟ 1,28,000 ਹੈ। ਢਾਂਚਾ ਚੰਗਾ, ਥਣ ਸੋਹਣੇ ਆ, ਹਵਾਨਾ ਚੰਗਾ, ਫਿਟਿੰਗ ਵਾਲਾ ਹਵਾਨਾ ਤੇ ਵੱਛੀ ਇਹਦਾ ਪਲੱਸ ਪੁਆਇੰਟ ਹੈ, ਇਹਦੇ ਨਾਲ ਵੱਛੀ ਹੈ।
ਬਾਕੀ ਥਣ ਵੀ ਹੱਥੀ ਚਬਾਈ ਵਾਲਾ ਲੱਗਿਆ ਜੀ।
ਥਣ ਦਾ ਸਾਈਜ਼ ਮੈਂ ਪਹਿਲਾਂ ਹੀ ਦੱਸਿਆ ਜੀ ਬੜਾ ਸੋਹਣਾ, ਦੋਨੇ ਪਾਸੇ ਬਹਿ ਕੇ ਚੋ ਲਿਓ, ਇਦਾਂ ਦਾ ਥਣ ਹੈ। ਹਵਾਨਾ ਵੀ ਤੁਸੀਂ ਦੇਖੋ ਸੋਹਣਾ ਭਰਿਆ ਵਾ ਗਾਂ ਨੇ। 1,28,000 ਰੇਟ ਹੈ। ਮਾਣ ਤਾਨ ਥੋੜਾ ਬਹੁਤਾ ਹੋ ਹੀ ਜਾਣਾ ਹੁੰਦਾ, ਕੋਈ ਫਿਕਸ ਡਿਮਾਂਡ ਨਹੀਂ ਹੁੰਦੀ। ਬਾਕੀ ਵੱਛੀ ਦੀ ਕੀਮਤ ਵੈਲਿਊ ਜ਼ਰੂਰ ਐਡ ਕਰਿਓ ਨਾਲ, ਕਿਉਂਕਿ ਵੱਛੇ ਨੂੰ ਵੀ ਦੁੱਧ ਪਿਆਉਣਾ ਪੈਂਦਾ। ਵੱਛੀ ਨੂੰ ਪਿਆਉਂਗੇ ਦੁੱਧ ਤਾਂ ਤੁਹਾਡਾ ਨਗ ਇੱਕ ਵੱਧ ਜਾਣਾ ਕਰਮ ਵਾਲਾ। 1.5 ਕੁ ਸਾਲ ਵਿੱਚ ਦੀ ਵੈੜ ਚੰਗੀ ਸੂ ਪੈਂਦੀ ਹੈ। ਸੋ ਅੱਗੋਂ ਪਿੱਛੋਂ ਹਵਾਨਾ ਚੰਗਾ ਦਿਸੂਗਾ ਤੁਹਾਨੂੰ। ਵੱਛੀ ਇਹਦੀ ਨਰੋਈ ਹੈ ਪੂਰੀ, ਇਹ ਨਹੀਂ ਗੱਲ ਵੀ ਗਰਮੀ ਦੀ ਰੁੱਤ ਆ ਤੇ ਕੋਈ ਛੋਟੇ ਬੱਚੇ ਨੂੰ ਜਨਮ ਦਿੱਤਾ, ਉਹ ਪੂਰਾ ਵਜ਼ਨ ਦੀਂਦਾ ਜਨਮ ਮੌਕੇ ਦਾ ਜਿੰਨਾ ਹੋਣਾ ਚਾਹੀਦਾ। ਇਦੋਂ ਅੱਗੇ ਤੁਹਾਡੀ ਕੇਅਰ ਹੈ।
ਥਣ ਬਾਰੇ ਗੱਲ ਕੀਤੀ ਸੀ ਦੋਸਤੋ ਤਾਂ ਬਿਲਕੁਲ ਹੱਥੀਂ ਚੁਆਈ ਵਾਲਾ, ਨੋਕ ਵਾਲਾ ਥਣ ਥੱਲੇ ਨੂੰ ਤਿੱਖਾ ਦਿਸਦਾ। ਹੁਣੇ ਹੀ ਸੂ ਕੇ ਹਟੀ ਹੈ, ਤੁਪਕਾ ਵੀ ਥਣਾਂ ਦੇ ਵਿੱਚੋਂ ਦੁੱਧ ਦਾ ਨਹੀਂ ਕਿਰਦਾ। ਇਹ ਇਹਦੀ ਖਾਸ ਗੱਲ ਹੈ, ਇਹਦੀ ਅਟੈਚਮੈਂਟ ਹੈ ਬਾਡੀ ਦੇ ਨਾਲ ਅਡਰ ਦੀ। ਸੋ ਗਰਮੀ ਹੈ, ਕਈ ਵਾਰਾਂ ਪਸ਼ੂ ਹਿੱਲ ਕੇ ਵੀ ਛੇਤੀ ਸੂ ਪੈਂਦਾ, ਜਦੋਂ ਦੁੱਧ ਤੇ ਆ ਜੂਗੀ ਹਵਾਨਾ ਹੋਰ ਭਰ ਜੂਗੀ ਇਦੋਂ ਵੀ ਜ਼ਿਆਦਾ, ਬਾਕੀ ਖੁੱਚਾਂ ਤੋਂ ਉੱਤੇ ਹੈ। ਸੋ 1,28,000 ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ ਕੋਲ ਵਿਕਰੀ ਵਾਲੀ, ਉਹਦੀ ਡਿਮਾਂਡ ਵੀਰ ਨੇ ਰੱਖੀ ਹੈ, ਮਾਣ ਤਾਣ ਇਹਦੇ ਚ ਹੋ ਜਾਊਗਾ। 2 ਨੰਬਰ ਤੇ ਤੁਹਾਨੂੰ ਇੱਕ ਬੜੇ ਸੋਹਣੇ ਢਾਂਚੇ ਦੀ ਗਾਂ ਦਿਖਾਉਣਾ ਹੈ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਪਹਿਲਣ ਵੈੜ ਆ ਜੀ, ਚਾਰ ਦੰਦ ਆ।
ਠੀਕ ਹੈ।
ਤੇ ਇਹਦੀ ਸੀਮਨ ਡਿਟੇਲ ABS ਦੇ ਬਰੂਟ ਦੀ ਆਪ ਆ, ਹੈਮਰ ਤੋਂ ਪ੍ਰੈਗਨੈਂਟ ਆ ਜੀ।
ਠੀਕ ਹੈ। ਅੱਛਾ, ਇਹਦੀ ਨਹੀਂ ਪਤਾ ਸੀਗਾ ਵੱਛੀ ਜਾਂ ਗਾਂ?
ਨਹੀਂ, ਇਹ ਗਾਂ ਤਾਂ ਬਰੀਕੀ 'ਚ ਹੈਗੀ ਆ ਜੀ, ਪਰ ਆਪਣੇ ਕੋਲੇ ਨਾ ਬੱਸੀ ਦੀ ਨਾ ਇਹਦੀ ਡਿਟੇਲ ਹੈ ਨਹੀਂ ਸੀਮਨ ਦੀ।
ਠੀਕ ਹੈ, ਇਹਦਾ ਨਹੀਂ ਪਤਾ ਸੀ।
ਇਹਦਾ ਡਿਟੇਲ ਹੈ ਨਹੀਂ, ਪਰ ਦੁੱਧ ਇਹ 30 ਪਲੱਸ ਆਰਾਮ ਨਾਲ ਕੱਢ ਦੂ ਜੀ।
ਠੀਕ ਹੈ,
ਪਹਿਲੇ ਸੂਏ 25-26 ਕਿਲੋ ਇਹਨੇ ਦੁੱਧ ਦੱਸਿਆ ਮਾਲਕਾਂ ਨੇ ਕੱਢਿਆ ਹੈਗਾ, 30 ਕਿਲੋ ਤੋਂ ਬਾਹਰ ਜਾਊ, ਜਿਵੇਂ ਗਰਮੀ ਆ, ਬਾਕੀ ਬੰਦੇ ਦੀ ਕੇਅਰ ਆ ਜੀ।
ਠੀਕ ਹੈ, ਉਹ ਤਾਂ ਦੁੱਧ ਤਾਂ ਸੇਵਾ ਤੇ ਹੁੰਦਾ।
ਹਾਂਜੀ।
ਅੱਛਾ, ਇਹ ਜਿਹੜੀ ਚਾਰ ਦੰਦ ਬਰੂਟ ਦੀ ਦੱਸਿਆ ਹੈਮਰ ਤੋਂ ਗੱਭਣ ਹੈ, ਕਿੰਨੇ ਦਿਨ ਲਊਗੀ ਸੂਣ ਚ?
ਹਾਂਜੀ, ਇਹਦੀ 5 ਜੂਨ ਨੂੰ ਦਿਨ ਪੂਰੇ ਆ ਜੀ, ਹਜੇ 6-7 ਦਿਨ ਰਹਿ ਗਏ ਜੀ ਇਹਦੇ।
5 ਜੂਨ। ਠੀਕ ਹੈ, ਇਹਦੀ ਡਿਮਾਂਡ ਕੀ ਰਹੂਗੀ?
ਇਹਦੀ ਡਿਮਾਂਡ ਜੀ ਆਪਾਂ 1,32,000 ਰੁਪਇਆ ਕਰੀਏ।
ਖੋਲੀ ਇਹਨੂੰ।
ਹਾਂਜੀ।
ਦੋਸਤੋ ਰੇਟ 1,32,000। ਉੱਤੋਂ ਤੁਸੀਂ ਇਹਦੀ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਦੇਖਿਓ ਜੇ ਮਾੜੀ ਜੀ, ਬਿਲਕੁਲ ਫਲੈਟ ਸਿੱਧੀ ਨਜ਼ਰ ਆਊਗੀ ਤੁਹਾਨੂੰ, ਪੁੜਿਆਂ ਦਾ ਸਾਈਜ਼ ਸੋਹਣਾ ਨਜ਼ਰ ਆਊਗਾ। ਬਰੀਡ ਵਾਈਜ਼ ਜੇ ਗਾਂ ਨੂੰ ਦੇਖਦੇ ਆ ਤਾਂ ਇਹ ਬਹੁਤ ਚੰਗੀ ਗਾਂ ਦਿਸਦੀ ਹੈ। ਥਣ ਕਿਉਂਕਿ ਅਜੇ ਪਹਿਲਣ ਹੈ, ਅਗਲੇ ਥਣ ਤਾਂ ਬਹੁਤ ਸੋਹਣੇ ਕੱਢ ਲਏ ਆ, ਪਿਛਲੇ ਥਣ ਜਿਹੜੇ ਉਹ ਪਸ਼ੂ ਨੇੜ ਆ ਕੇ ਪਤਾ ਲੱਗਣਾ ਹੁੰਦਾ ਪਸਮਾਚ ਕਿੱਦਾਂ ਦਾ ਕੱਢਦਾ। ਬਾਕੀ ਤੁਸੀਂ ਕੋਲ ਆ ਕੇ ਇਹਨੂੰ ਦੇਖ ਲਿਓ। 1,32,000 ਰੇਟ ਹੈ। ਬਰੀਡਿੰਗ ਤੇ ਕੰਮ ਕਰਨਾ ਤਾਂ ਟੌਪ ਦੀ ਇਹ ਵੈੜ ਰਹਿਣੀ ਹੈ, ਕਿਉਂਕਿ ਉੱਤੋਂ ਢਾਂਚੇ ਦੀਆਂ ਬਰੀਕੀਆਂ ਸੋਹਣੀਆਂ ਨਜ਼ਰ ਆਉਂਦੀਆਂ। ਹਵਾਨਾ ਇਹਦਾ ਵੀ ਫਿਟਿੰਗ ਵਾਲਾ ਰਹੂਗਾ। 5-6 ਦਿਨ ਹਜੇ ਦਿਨ ਪੂਰੇ ਹੋਣ ਚ ਬਾਕੀ ਹੈ, ਪਰ ਗਰਮੀ 'ਚ ਇਹ ਹੁੰਦਾ ਵੀ ਪਸ਼ੂ ਛੇਤੀ ਭਰ ਕੇ ਕਈ ਵਾਰ ਪਹਿਲਾਂ ਵੀ ਸੂ ਸਕਦਾ। ਹੋਰ ਤੋਰ ਦੇ ਬਲਜਿੰਦਰ ਬਾਈ, ਜਾਣ ਦਿਓ ਅੱਗੇ।
ਹਾਂਜੀ ਬਾਈ।
ਸੋ ਥੋੜੀ ਹੋਰ ਤੋਰਦੇ ਆ ਦੱਸੋ ਵੈੜ।
ਬਾਕੀ ਫਾੜੀ ਵਾਲਾ ਲੇਵਾ ਜੀ, ਵਧੀਆ ਬਲੱਡ ਲਾਈਨ ਵਾਲੀ ਵੈੜ ਆ।
ਸਹੀ ਹੈ। ਸੋ ਵਿਚਾਲੇ ਤੁਹਾਨੂੰ ਕੱਟ ਦਿਸਦਾ ਹੋਣਾ, ਚੀਰ ਜਿਹਾ ਦਿਸਦਾ ਹੁੰਦਾ ਜਿਹੜਾ ਦੋ ਪੋਰਸ਼ਨਾਂ 'ਚ ਵੰਡਿਆ ਹੋਇਆ ਅਡਰ ਦਿਸਦਾ। ਵੈਸੇ ਹਰੇਕ ਪਸ਼ੂ ਦੇ ਅਡਰ 'ਚ 4 ਪੋਰਸ਼ਨ ਹੁੰਦੇ ਆ ਅਲੱਗ-ਅਲੱਗ ਥਣਾਂ ਦੇ ਉੱਤੇ। ਸੋ ਇਹ ਚਾਰ ਦੰਦ ਪਹਿਲਣ ਵੈੜ ਬੰਨ ਦਿਓ ਬਾਈ। 1,32,000 ਇਹਦਾ ਰੇਟ ਬਾਈ ਨੇ ਰੱਖਿਆ। ਮਾਣ ਤਾਨ ਹੋ ਜਾਊਗਾ ਥੋੜਾ ਬਹੁਤ ਇਹਨਾਂ ਸਾਰੇ ਪਸ਼ੂਆਂ ਦੇ ਵਿੱਚੋਂ ਹੀ। ਬਾਕੀ ਤੁਸੀਂ ਮੇਨ ਗੱਲ ਆ ਵੀ ਤੁਹਾਨੂੰ ਪਸ਼ੂ ਪਸੰਦ ਹੋਣਾ ਚਾਹੀਦਾ ਤੇ ਤੁਸੀਂ ਆ ਕੇ ਕੋਲ ਖੜੇ ਹੋ ਪਸ਼ੂ ਦੇ। ਇੱਕ ਹੋਰ ਗਾਂ ਚੰਗੇ ਢਾਂਚੇ ਦੀ ਦਿਖਾਉਣਾ ਇਹ ਤੋਂ ਬਾਅਦ ਦੇ ਵਿੱਚ। ਬਲਜਿੰਦਰ ਬਾਈ ਕੀ ਡਿਟੇਲ ਹੈ?
ਇਹ ਵੀ ਬਾਈ ਪਹਿਲੇ ਸੂਏ ਸੂਣਾ ਬੱਸੀ ਨੇ, ਤੇ ਇਹ ਵੀ ਚਾਰ ਦੰਦ ਕੰਪਲੀਟ ਕਰ ਗਈ, ਤੇ ਇਹਦੇ 10 ਜੂਨ ਨੂੰ ਦਿਨ ਪੂਰੇ ਆ ਗਏ ਜੀ।
ਠੀਕ ਹੈ, ਠੀਕ ਹੈ। 10 ਜੂਨ ਨੂੰ ਅਜੇ ਤਾਂ 15 ਦਿਨ ਪਏ ਆ ਇਹਦੇ ਤਾਂ ਲਗਭਗ।
ਹਾਂਜੀ ਹਾਂ, ਹਜੇ 12-13 ਦਿਨ ਇਹਦੇ ਪਏ ਆ ਜੀ, ਤੇ ਬੱਸੀ ਨੇ ਬਣਨਾ ਬਹੁਤ ਆ, ਪਹਿਲੇ ਸੂਏ 30 ਪਲੱਸ ਦੀ ਉਮੀਦ ਹੈ ਤੋਂ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀ 1,32,000 ਆ ਜੀ। ਸੀਮਨ ਡਿਟੇਲ ਇਹਦੀ ਵੀ ਹੈਗੀ ਆ, ਇਹ ਵੀ ਹੈਮਰ ਤੋਂ ਗੱਭਣ ਆ ਜੀ।
ਠੀਕ ਹੈ।
ਤੇ ਇਹ ਡੈਨਮਾਰਕ 41 120 ਦੀ ਆਪ।
ਖੋਲ ਦੇ ਬਈ। ਸੋ ਦੋਸਤੋ, ਇਹ ਵੀ ਪਹਿਲਣ ਵੈੜ ਹੈ। 10 ਜੂਨ ਨੂੰ ਦਿਨ ਪੂਰੇ ਆ, ਦੂਜੀ ਦੇ 5 ਜੂਨ ਨੂੰ ਦਿਨ ਪੂਰੇ ਹੁੰਦੇ ਆ। 28 ਮਈ ਨੂੰ ਵੀਡੀਓ ਬਣ ਰਹੀ ਹੈ। 12-13 ਦਿਨ ਇਹਦੇ ਬਾਕੀ ਹੈ। ਢਾਂਚਾ ਇਹਦਾ ਵੀ ਫੁੱਲ ਹੈ।
ਥਣ ਬਹੁਤ ਸੋਹਣਾ ਲੱਗਿਆ ਜੀ, ਹੱਥੀ ਚਵਾਈ ਵਾਲਾ ਥਣ ਕੱਢੂ ਜੀ।
ਥਣ ਇਹਦੇ ਹੁਣੇ ਸੋਹਣੇ ਦਿਸਦੇ ਆ। ਚਮਕ ਫੁੱਲ ਆ ਦੋਸਤੋ ਚਮੜੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਹਵਾਨਾ ਇਹਦਾ ਵੀ ਫਿਟਿੰਗ ਵਾਲਾ ਰਹੂਗਾ। 1,32,000 ਹੀ ਇਹਦਾ ਰੇਟ ਆ। ਦੋਨਾਂ ਦੀ ਬਿਊਟੀ ਥੋੜੀ ਜਿਹੀ ਅਲੱਗ-ਅਲੱਗ ਹੈ, ਹਾਲਾਂਕਿ ਦੋਨੇ ਹੀ ਜਦੋਂ ਜਿਹੜੀ ਵੀ ਗਾਂ ਨੂੰ ਦੇਖਦੇ ਆ ਉਹਦੇ 'ਚ ਵੱਖਰੇ ਗੁਣ ਨਜ਼ਰ ਆਉਂਦੇ ਆ। ਸੋ 1,32,000 ਇਹਦਾ ਰੇਟ।
ਢਾਂਚਾ ਬਹੁਤ ਸੋਹਣਾ ਜੀ ਬੈੜ ਦਾ, ਬਰੀਡ ਵਾਈਜ਼ ਪੇਟਾ ਪੂਟਾ ਬਹੁਤ ਵਧੀਆ ਜੀ।
ਸਹੀ ਹੈ। ਸੋ 2,64,000 ਜੋੜੇ ਦੀ ਇਸ ਦੀ ਡਿਮਾਂਡ ਹੈ। ਬਾਕੀ ਗੱਲਬਾਤ ਕਰ ਲਿਓ ਬਾਈ ਦੇ ਨਾਲ ਵੀ ਇਹ ਕਿੱਥੇ ਕਿ ਜੇ ਵੀਰ ਨੂੰ ਨਫਾ ਬਣੂਗਾ ਤੇ ਕੀ ਭਾਅ ਤੇ ਤੁਹਾਡੇ ਨਾਲ ਸੌਦਾ ਹੋ ਜਾਊਗਾ। ਉਹਦੇ ਲਈ ਆ ਕੇ ਵੀ ਤੁਸੀਂ ਪਸ਼ੂ ਨੂੰ ਦੇਖੋ। ਸੋ ਫੇਰ ਹਵਾਨਾ ਦੇਖੋ, ਸੀਲ ਸ਼ਰੀਫ ਜੀ ਗਾਂ। ਇਹ ਤੋਂ ਇਲਾਵਾ ਇਧਰਲੇ ਪਾਸੇ ਇੱਕ ਵੈੜ, ਇਹਦਾ ਵੀ ਢਾਂਚਾ ਬਹੁਤ ਸੋਹਣਾ, ਫਾਰਮ 'ਚ ਖੜੀ ਬੜੀ ਸੋਹਣੀ ਲੱਗੂਗੀ। ਬਾਕੀ ਬੱਚੇ ਵੀ ਚੰਗੇ ਕਰਮ ਵਾਲੀ ਪਾਊਗੀ। ਤੇ ਇੱਕ ਸੂਈ ਸਵਾਈ ਉਹਨੇ ਵੱਛੀ ਦੇ ਹੀ ਦਿੱਤੀ ਹੈ। ਸੋ ਤਿੰਨ ਨਗ ਅੱਜ ਦੀ ਵੀਡੀਓ ਦੇ ਤੁਸੀਂ ਆ ਕੇ ਦੇਖ ਸਕਦੇ ਹੋ ਤੇ ਤਸੱਲੀ ਕਰ ਸਕਦੇ ਹੋ। ਤਿੰਨੇ ਗਾਵਾਂ ਦੀ ਜੇ ਗੱਲ ਕਰੀਏ ਦੋਸਤੋ, 3,92,000 ਡਿਮਾਂਡ ਬਣਦੀ ਹੈ। ਬਾਕੀ ਤੁਸੀਂ ਕੱਲੇ ਕੱਲੇ ਦਾ ਰੇਟ ਵੀ ਸੁਣ ਲਿਆ, ਇਕੱਠੀਆਂ ਖਰੀਦ ਲਓਗੇ ਮਾਨਤਾਨ ਵੱਧ ਹੋ ਜਾਊਗਾ। ਸੋ ਬਾਕੀ ਤਸੱਲੀ ਕਰ ਲਿਓ ਆ ਕੇ ਜਿਹੜਾ ਪਸ਼ੂ ਤੁਹਾਨੂੰ ਜਚਿਆ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ। ਇਸ ਬਾਈ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ, ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਜਦੋਂ ਸਿਆਲਾਂ ਦੇ ਵਿੱਚ ਪਿੱਛੇ ਵੀਡੀਓ ਬਣਾਉਂਦੇ ਰਹੇ, ਬੜੀਆਂ ਟੌਪ ਦੀਆਂ ਗਾਵਾਂ ਹੁੰਦੀਆਂ ਸੀ। ਅੱਜ ਵੀ ਗਰਮੀ ਦੇ ਹਿਸਾਬ ਤੇ ਗਾਵਾਂ ਸੋਹਣੀਆਂ, ਭਾਅ ਤੁਹਾਨੂੰ ਦੱਸ ਹੀ ਦਿੱਤੇ ਆ, ਜੱਚਦੇ ਆ ਤਾਂ ਕਾਲ ਕਰ ਸਕਦੇ ਹੋ ਤੁਸੀਂ। ਜਿਹੜੀ ਗਾਂ ਤਾਜ਼ੀ ਸੂਈ ਹੈ, ਇਹਦਾ ਵੀ ਥਣ ਹਵਾਨਾ ਬੜਾ ਸੋਹਣਾ, ਘਰੇ ਦੁੱਧ ਚੋਣ ਵਾਲੀ ਇਹ ਗਾਂ ਵਿਕਰੀ ਵਾਸਤੇ। ਧੰਨਵਾਦ।